ਫੁਰਨਿਆਂ ਨੇ ਸਾਡਾ ਕਿੱਥੇ ਤੱਕ ਪਿੱਛਾ ਕਰਨਾ ਆਪਾਂ ਸੋਚ ਵੀ ਨਹੀਂ ਸਕਦੇ। ਪੁਰਾਣੇ ਤੋਂ ਪੁਰਾਣੇ ਨਾਮ ਅਭਿਆਸੀਆਂ ਤੋਂ ਵੀ ਸੁਣਿਆ ਹੈ ਕਿ ਸੂਖਮ ਦੇ ਵਿੱਚ ਵੀ ਇਹ ਫੁਰਨਾ ਦਿੰਦੇ ਨੇ, ਕਾਲ ਪਿੱਛਾ ਕਰਦਾ ਹੈ। ਸੋਨੂ ਕੁੱਲਰ ਜੀ ਆਪਾਂ ਨੂੰ ਕਮੈਂਟ ਕਰਦੇ ਆ, ਵਾਹਿਗੁਰੂ ਜੀ ਮਨ ਤਾਂ waheguru simran ਦੇ ਵਿੱਚ ਲੱਗ ਜਾਂਦਾ, ਪਰ ਅੰਦਰੋਂ ਅੰਦਰੀ ਜਾਪ ਵੀ ਚੱਲਦਾ ਹੈ, ਮਨ ਫਿਰ ਵੀ ਭੱਜਦਾ ਹੈ, ਕੀ ਕੀਤਾ ਜਾਵੇ? ਅੰਦਰੋਂ ਅੰਦਰੀ ਜਾਪ ਜ਼ਰੂਰ ਚੱਲਦਾ ਹੈ, ਪਰ ਫਿਰ ਵੀ ਖਿਆਲ ਹੋਰ ਜ਼ਿਆਦਾ ਆਉਂਦੇ ਨੇ। ਵਾਹਿਗੁਰੂ ਜੀ ਸਾਨੂੰ ਦੱਸਿਆ ਜਾਵੇ ਕਿ ਕੀ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਆਪਾਂ ਜੋ ਵੀ ਪੁੱਛਣਾ ਹੈ gurbani ਤੋਂ ਪੁੱਛਣਾ ਹੈ, ਤੇ gurbani ਸਾਨੂੰ ਇੰਜ ਸਮਝਾਉਂਦੀ ਆ ਕਿ ਮਨ ਸਾਡਾ ਜਦੋਂ ਇਸ ਸੰਸਾਰ ਦੇ ਵਿੱਚ ਆ ਜਾਂਦਾ, ਇੱਥੇ ਆ ਕੇ ਜਿਉਂ ਹੀ ਮਨ ਸਾਡੇ ਜੋ ਤਨ ਦੇ ਵਿੱਚ, ਸਰੀਰ ਦੇ ਵਿੱਚ ਪੌਣ ਚੱਲਦੀ ਹੈ, ਸਵਾਸ ਚੱਲਦੇ ਨੇ, ਜਿਉਂ ਹੀ ਇਹਨਾਂ ਦੇ ਵਿੱਚ ਆ ਕੇ ਪ੍ਰਵੇਸ਼ ਹੁੰਦਾ ਤਾਂ ਇਸ ਦੇ ਫੁਰਨੇ ਸ਼ੁਰੂ ਹੋ ਜਾਂਦੇ। ਤੇ ਮਹਾਰਾਜ ਸਾਨੂੰ ਬੜਾ ਸਿੰਪਲੀ ਸਮਝਾਉਂਦੇ ਨੇ ਕਿ ਤੁਸੀਂ ਪਰਮਾਤਮਾ ਦਾ simran ਕਰਨਾ ਸ਼ੁਰੂ ਕਰੋ, ਇਹ ਜਿਹੜੇ ਫੁਰਨੇ ਆ ਇਹ ਆਪਣੇ ਆਪ ਬੰਦ ਹੋਣਗੇ। ਹੁਣ gurbani ਦੇ ਵਿੱਚ ਸਾਨੂੰ ਵਿਧੀ ਵੀ ਦੱਸੀ ਗਈ ਆ, ਸਾਨੂੰ ਵਿਧੀ ਦੱਸੀ ਆ ਕਿ ਤੁਸੀਂ ਇਹ ਜਿਹੜਾ ਜਪ ਆ, simran ਆ, ਇਹ ਕਿਵੇਂ ਕਰਨਾ। ਜਦ ਤੱਕ ਅਸੀਂ ਉਸ ਵਿਧੀ ਨੂੰ ਨਹੀਂ ਅਪਣਾਉਂਦੇ, ਜਿੰਨਾ ਮਰਜ਼ੀ ਅਸੀਂ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਕਰ ਲਈਏ, ਜਿਵੇਂ ਕਿ ਸਾਨੂੰ ਇਹ ਗੁਰਮੁਖ ਪਿਆਰੇ ਦੱਸ ਰਹੇ ਆ ਕਿ waheguru simran ਇਹ ਕਰਦੇ ਨੇ, ਇਹਨਾਂ ਦਾ ਅੰਦਰੋਂ ਅੰਦਰੀ ਜਪ ਵੀ ਚੱਲਦਾ ਹੈ, ਪਰ ਫਿਰ ਵੀ ਮਨ ਭੱਜਦਾ ਹੈ। ਅਸੀਂ ਜਪ ਤਾਂ ਜ਼ਰੂਰ ਕੀਤਾ, ਇੱਕ ਘੰਟਾ ਬੈਠੇ, ਫਿਰ ਮਹੀਨੇ, ਦੋ ਮਹੀਨੇ, ਸਾਲ, ਦੋ ਸਾਲ ਹੋ ਗਏ, ਪਰ ਮਨ ਸਾਡੇ ਦੇ ਵਿੱਚੋਂ ਉਹ ਫੁਰਨੇ ਹਜੇ ਬੰਦ ਨਹੀਂ ਹੋਏ। ਤਰੀਕਾ ਕੀ ਹੈ? ਬਿਨਾਂ ਤਰੀਕੇ ਤੋਂ, ਵਿਧੀ ਤੋਂ ਅੱਗੇ ਵਧਣਾ ਮੁਸ਼ਕਲ ਹੈ। ਕਿਰਪਾ ਤਾਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਹੀ ਕਰਨੀ ਹੈ, ਪਰ ਫਿਰ ਵੀ ਜਿਸ ਦਰ ਤੇ ਸਾਨੂੰ ਫੁਰਨਾ ਨਹੀਂ ਆਉਂਦਾ, ਉਸ ਦਰ ਤੱਕਰ ਜਾਣ ਲਈ ਸਾਨੂੰ ਵਿਧੀ ਜ਼ਰੂਰ ਲਾਉਣੀ ਪਵੇਗੀ। ਵਿਧੀ ਕੀ ਹੈ? ਮਹਾਰਾਜ ਕਹਿੰਦੇ ਨੇ, ਧੁਨ ਮੈਂ ਧਿਆਨ, ਧਿਆਨ ਮਹਿ ਜਾਣਿਆ, ਗੁਰਮੁਖ ਅਕਥ ਕਹਾਣੀ। ਧੁਨ ਮਹਿ ਧਿਆਨ। simran ਕਰਨ ਸਮੇਂ ਅਸੀਂ ਇਹ ਦੇਖਣਾ ਹੈ, ਲੱਭਣਾ ਹੈ, ਖੋਜ ਕਰਨੀ ਹੈ ਕਿ ਅਸੀਂ ਰਸਨਾ ਤੋਂ simran ਕਰਦੇ ਪਏ ਹਾਂ ਤੇ ਧੁਨ ਕਿੱਥੋਂ ਨਿਕਲਦੀ ਹੈ। ਧੁਨ ਮਹਿ ਧਿਆਨ, ਉਸ ਧੁਨ ਦੇ ਵਿੱਚ ਕਹਿੰਦੇ ਤੁਸੀਂ ਧਿਆਨ ਲਗਾ ਦਿਓ। ਜਦੋਂ ਆਪਾਂ ਜਪ ਕਰਦੇ ਹਾਂ, ਨਾਮ ਜਪਦੇ ਹਾਂ, ਅਭਿਆਸ ਕਰਦੇ ਹਾਂ ਵਾਹਿਗੁਰੂ ਗੁਰਮੰਤਰ ਦਾ, ਤਾਂ ਸਾਡੇ ਰਸਨਾ ਦੇ ਵਿੱਚੋਂ ਜੋ ਆਵਾਜ਼ ਆਉਂਦੀ ਹੈ ਉਸ ਨੂੰ ਧੁਨ ਕਹਿੰਦੇ। ਇੱਕ ਧੁਨ ਇਹ ਪ੍ਰਗਟ ਹੁੰਦੀ ਹੈ, ਇੱਕ ਉਹ ਅਨਹਦ ਸ਼ਬਦਾਂ ਦੀ ਧੁਨ ਹੈ, ਗੂੰਜ ਹੈ, ਜੋ ਵਿਚਾਰ ਰਹਿਤ ਹੋ ਕੇ ਅੰਤਰਗਤ ਸੁਣਾਈ ਦਿੰਦੀ ਹੈ।
ਪਰ ਅਸੀਂ ਉਹ ਅਨਹਦ ਸ਼ਬਦਾਂ ਦੀ ਧੁਨ ਨੂੰ ਹਜੇ ਨਹੀਂ ਸੁਣਨਾ। ਕਿਉਂ? ਕਿਉਂਕਿ ਅਸੀਂ ਹਜੇ ਵਿਚਾਰਾਂ ਦੇ ਵਿੱਚ ਹਾਂ, ਕਾਲ ਦੇ ਇਲਾਕੇ ਵਿੱਚ ਹਾਂ। ਕਾਲ ਦੇ ਜਾਲ ਨੂੰ ਕੱਟਣ ਵਾਸਤੇ ਜੋ ਰਸਨਾ ਦੇ ਵਿੱਚੋਂ ਸਾਡੀ ਆਵਾਜ਼ ਬਣਦੀ ਹੈ, ਬਾਹਰ ਨਿਕਲਦੀ ਹੈ, ਵਾਹਿਗੁਰੂ ਵਾਹਿਗੁਰੂ, ਜਦੋਂ ਅਸੀਂ ਇਸ ਨੂੰ ਸੁਣਨਾ ਸ਼ੁਰੂ ਕਰਾਂਗੇ ਤਾਂ ਮਨ ਵਿਚਾਰਾਂ ਵਿੱਚ ਜਾਣਾ ਬੰਦ ਹੋਵੇਗਾ। ਜਦੋਂ ਮਨ ਵਿਚਾਰਾਂ ਵਿੱਚ ਗਿਆ ਨਹੀਂ ਤਾਂ ਇਸ ਨੂੰ ਖੁਮਾਰੀ ਚੜ੍ਹੇਗੀ, ਇਸ ਦਾ ਸਹਿਜ ਬਣੇਗਾ, ਫਿਰ ਇਹ ਸੁੰਨ ਦੇ ਵਿੱਚ ਸਮਾ ਜਾਵੇਗਾ। ਵਿਚਾਰਾਂ ਨੂੰ ਛੱਡ ਕੇ ਸੁੰਨ ਦੇ ਵਿੱਚ ਸਮਾਉਣਾ ਨਾਮ ਅਭਿਆਸੀ ਲਈ ਸੌਖਾ ਨਹੀਂ ਹੁੰਦਾ। ਇਹਦੇ ਵਾਸਤੇ ਸਾਨੂੰ ਸੰਗਤ ਕਰਨੀ ਪੈਂਦੀ ਆ। ਬਿਨਾਂ ਸੰਗਤ ਤੋਂ ਵੀ ਅੱਗੇ ਵਧਣਾ ਮੁਸ਼ਕਲ ਹੋ ਜਾਂਦਾ। ਇਸ ਲਈ ਜਦੋਂ ਅਸੀਂ ਨਾਮ ਅਭਿਆਸ ਸ਼ੁਰੂ ਕਰਨਾ ਤਾਂ ਅਸੀਂ ਗੁਰਮੁਖਾਂ ਦੀ ਸੰਗਤ ਜ਼ਰੂਰ ਕਰਨੀ ਆ। ਹੁਣ ਜਦੋਂ ਅਸੀਂ ਰਸਨਾ ਤੋਂ ਜਪ ਸ਼ੁਰੂ ਕਰਦੇ ਹਾਂ, ਵਾਹਿਗੁਰੂ, ਇਸ ਨੂੰ ਸਿਰਫ ਅਸੀਂ ਸੁਣਨਾ ਹੈ, ਆਪਣੀ ਹੀ ਆਵਾਜ਼ ਨੂੰ ਸੁਣਨਾ ਹੈ। ਇੱਕ ਗੱਲ ਨੋਟ ਕਰਿਆ ਜੇ, ਜੇ ਸਾਡੇ ਵਿਚਾਰ ਨਹੀਂ ਰੁਕ ਰਹੇ ਤਾਂ ਅਸੀਂ ਉੱਚੀ simran ਕਰਨਾ, ਕੁਝ ਸਮਾਂ ਬੈਠ ਕੇ ਉੱਚੀ simran ਜ਼ਰੂਰ ਕਰਨਾ। ਹੁਣ ਇਹ ਜੋ ਉੱਚੀ simran ਕਰਨਾ ਆ, ਇਹ ਸੰਗਤ ਦੇ ਵਿੱਚ ਸਿਖਾਇਆ ਜਾਂਦਾ ਕਿ ਤੁਸੀਂ ਕਾਲ ਦੇ ਜਾਲ ਨੂੰ, ਕਾਲ ਦੇ ਇਲਾਕੇ ਨੂੰ ਕਿਵੇਂ ਛੱਡਣਾ, ਕਿਵੇਂ ਤੁਸੀਂ ਵਿਚਾਰ ਰਹਿਤ ਹੋਣਾ ਆ, ਮਨ ਨੂੰ ਖਾਲੀ ਕਰਨਾ। ਸੰਗਤ ਦੇ ਵਿੱਚ ਅਸੀਂ ਸਿੱਖਣ ਜਾਣਾ ਆ ਸਿੱਖ ਬਣ ਕੇ, ਤੇ ਘਰਾਂ ਦੇ ਵਿੱਚ ਬੈਠ ਕੇ, ਪਰਿਵਾਰਾਂ ਵਿੱਚ ਬੈਠ ਕੇ, ਦੋਸਤਾਂ ਵਿੱਚ ਬੈਠ ਕੇ, ਸੰਗਤ ਵਿੱਚ ਦੁਬਾਰਾ ਬੈਠ ਕੇ ਅਭਿਆਸ ਕਰਨਾ। ਹੁਣ ਸਾਰੇ ਹੀ ਜੀਵਾਂ ਦੇ ਆਪੋ ਆਪਣੇ ਫੁਰਨੇ ਆ। ਕੋਈ ਥੋੜ੍ਹੀ ਜਿਹੀ ਮਿਹਨਤ ਦੇ ਨਾਲ ਹੀ ਫੁਰਨਿਆਂ ਨੂੰ ਛੱਡ ਦਿੰਦਾ, ਵਿਚਾਰ ਰਹਿਤ ਹੋ ਜਾਂਦਾ। ਕਿਸੇ ਨੂੰ, ਸਾਡੇ ਵਰਗੇ ਪਾਪੀਆਂ ਨੂੰ ਬਹੁਤ ਮਿਹਨਤ ਕਰਨੀ ਪੈਂਦੀ ਆ। ਵਾਹਿਗੁਰੂ ਜੀ, ਜਦੋਂ ਹੀ ਆਪਾਂ ਧੁਨ ਦੇ ਵਿੱਚ ਧਿਆਨ ਰੱਖ ਕੇ simran ਕਰਦੇ ਹਾਂ, ਮਨ ਵਿਚਾਰਾਂ 'ਚ ਨਹੀਂ ਜਾਂਦਾ ਤੇ ਇਹਦਾ ਸਹਿਜ ਬਣ ਜਾਂਦਾ। ਦੂਸਰੀ ਗੱਲ, ਜੇ ਸਾਡੇ ਵਿਚਾਰ ਜ਼ਿਆਦਾ ਨੇ ਤਾਂ ਉੱਚੀ simran ਕਰ ਲੈਣਾ। ਇਕਾਂਤ ਕਮਰੇ ਵਿੱਚ ਬੈਠ ਕੇ ਉੱਚੀ ਉੱਚੀ simran ਕਰੋ। ਕਿਸ ਤਰੀਕੇ ਕਰਨਾ, ਸੁਣਨਾ ਜੇ। ਵਾਹਿਗੁਰੂ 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 ਵਾਹਿਗੁਰੂ, ਇਸ ਵਿਧੀ ਦੇ ਨਾਲ। ਹੁਣ ਇੱਥੇ ਬਹੁਤ ਭੈਣ ਭਰਾ ਸੰਗ ਕਰ ਜਾਂਦੇ ਆ ਕਿ ਫਲਾਨਾ ਕੀ ਸੋਚੂਗਾ, ਇਹ ਕੀ ਕਰਦਾ ਪਿਆ, ਇਹ ਨਵਾਂ ਪਖੰਡ ਕੀ ਸ਼ੁਰੂ ਕਰ ਲਿਆ ਆ। ਅਸੀਂ ਹਜੇ ਕੱਲ੍ਹ ਵੀਡੀਓ ਵੇਖੀ ਆ, ਮੋਗੇ ਤੋਂ ਜੋ ਭਾਈ ਸੇਵਾ ਸਿੰਘ ਤਰਮਾਲਾ ਜੀ ਦਾ ਸਥਾਨ ਹੈ, ਉੱਥੋਂ ਕਿਸੇ ਗੁਰਮੁਖ ਨੇ ਵੀਡੀਓ ਬਣਾਈ, ਉਹਨਾਂ ਦਾ simran ਚੱਲਦਾ ਪਿਆ ਸੀ ਤੇ simran ਬਹੁਤ ਉੱਚੀ ਚੱਲਦਾ ਪਿਆ ਸੀ। ਵਾਹਿਗੁਰੂ ਜੀ, ਜਦੋਂ ਆਪਾਂ ਉੱਚੀ simran ਕਰਦੇ ਹਾਂ ਨਾ, ਤਾਂ ਸਾਡਾ ਸਰੀਰ ਦੇ ਵਿੱਚ ਧਿਆਨ ਹੀ ਨਹੀਂ ਰਹਿੰਦਾ, ਕਿਉਂਕਿ ਧਿਆਨ ਸਾਡਾ ਕਿੱਥੇ ਹੈ? ਜਿਹੜੀ ਧੁਨ ਆ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਉਹ ਫਿਰ ਸਰੀਰ ਸਾਡੇ ਨੂੰ ਝਟਕਾ ਜਿਹਾ ਵੱਜਦਾ। ਜਿਵੇਂ ਜਿਵੇਂ ਆਪਾਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਰੀਰ ਨੂੰ ਧੱਕਾ ਵੱਜਦਾ ਨਾ, ਜਿਵੇਂ ਬਾਬਾ ਰਾਮਦੇਵ ਆਪਣੇ ਪੇਟ ਨੂੰ ਅੰਦਰ ਬਾਹਰ ਖਿੱਚਦਾ ਹੈ ਨਾ, ਇਹ ਸਹਿ ਸੁਭਾਅ ਹੁੰਦਾ। ਜਦੋਂ ਆਪਾਂ ਜ਼ੋਰ ਨਾਲ ਵਾਹੇ ਬੋਲਦੇ ਹਾਂ ਨਾ, ਢਿੱਡ ਅੰਦਰ ਨੂੰ ਖਿੱਚਿਆ ਜਾਂਦਾ, ਝਟਕਾ ਵੱਜਦਾ, ਉਹਦੇ ਨਾਲ ਕੀ ਹੁੰਦਾ, ਸਾਡਾ ਪੂਰਾ ਸਰੀਰ ਹਿਲਦਾ। ਫਿਰ ਕਈ ਨਾਮ ਵੀ ਅਸੀਂ ਇੱਦਾਂ ਦੇ ਹੁੰਦੇ ਆ, ਉਹਨਾਂ ਦਾ ਰਸ ਬਣਿਆ ਹੁੰਦਾ। ਜਦੋਂ ਬੋਲਦੇ ਵਾਹ ਗੁਰੂ ਵਾਹ ਗੁਰੂ, ਪ੍ਰੇਮ ਦੇ ਨਾਲ ਅਕਾਲ ਪੁਰਖ ਜੀ ਨੂੰ ਆਵਾਜ਼ਾਂ ਮਾਰਦੇ ਆ, ਉਹ ਥੋੜ੍ਹਾ ਜਿਹਾ ਕਈ ਵਾਰ ਫਿਰ ਮਸਤੀ ਜਿਹੀ ਆਉਂਦੀ ਆ, ਸਰੀਰ ਝੂਲਦਾ। ਤੇ ਉਹ ਕਿਸੇ ਜੀਵ ਨੇ ਵੀਡੀਓ ਨੂੰ ਉੱਥੋਂ ਚੱਕ ਕੇ ਆਪਣੇ ਕਿਸੇ ਉਹਨਾਂ ਨੇ ਪਾਇਆ ਹੋਇਆ, ਤੇ ਜਦੋਂ ਅਸੀਂ ਉਹ ਕਮੈਂਟ ਚੈੱਕ ਕੀਤੇ ਤਾਂ ਬਹੁਤ ਹੀ ਜੋ ਮਨਮੁਖ ਜੀਵ ਸੀ ਉਹਨਾਂ ਨੇ ਬਹੁਤ ਹੀ ਭੈੜੇ ਭੈੜੇ ਕਮੈਂਟ ਕੀਤੇ। ਜਦ ਤੱਕ ਅਸੀਂ ਆਪ ਪ੍ਰੈਕਟੀਕਲ ਨਹੀਂ ਕਰਦੇ, ਉਦੋਂ ਤੱਕ ਸਾਨੂੰ ਪਤਾ ਨਹੀਂ ਲੱਗਣਾ ਕਿ ਸਾਡਾ ਸਰੀਰ ਕਿਉਂ ਹਿਲਦਾ, ਕਿਉਂ ਸਾਡਾ ਸਰੀਰ ਝੂਮਦਾ ਆ, ਕਿਉਂ ਅਸੀਂ ਇਹ ਉੱਚੀ simran ਕਰਦੇ ਹਾਂ, ਕਿਉਂਕਿ ਸਾਨੂੰ ਰਸ ਆਉਂਦਾ ਹੈ। ਪਰ ਆਪਾਂ ਇੱਥੇ ਕੋਈ ਵੀ ਲੋਕ ਲੱਜਾ ਨਹੀਂ ਕਰਨੀ। ਜੋ ਜੀਵ ਲੋਕ ਲੱਜਾ ਕਰ ਲੈਂਦਾ ਹੈ, ਉਸ ਦਾ ਵੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਨਾਲ, ਉਹਨਾਂ ਦੇ ਨਾਲ ਮਿਲਾਪ ਨਹੀਂ ਹੁੰਦਾ। ਤਾਂ ਹੀ ਆਪਾਂ ਇਕਾਂਤ ਕਮਰੇ ਦੇ ਵਿੱਚ ਬੈਠ ਕੇ ਉੱਚੀ simran ਕਰਨਾ। ਜਦੋਂ ਆਪਾਂ ਉੱਚੀ simran ਕਰਦੇ ਹਾਂ, ਫੇਰ ਸਾਡੇ ਮਨ ਦੀ ਕੁਟਾਈ ਹੁੰਦੀ ਆ, ਕੁੱਟਿਆ ਜਾਂਦਾ ਮਨ ਨੂੰ। ਤੇ ਜਦੋਂ ਆਪਾਂ ਆਪਣੇ ਮਨ ਨੂੰ ਚੰਗੀ ਤਰ੍ਹਾਂ ਕੁੱਟ ਲੈਂਦੇ ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਫੇਰ ਇਹਨੂੰ ਵਿਚਾਰ ਕਿੱਥੋਂ ਆ ਜਾਊ? ਕਿਉਂਕਿ ਇਹ simran ਦੀ ਮਿਹਨਤ ਦੇ ਨਾਲ ਉਹ ਵਿਚਾਰਾਂ ਵਾਲੇ ਏਰੀਏ ਨੂੰ ਛੱਡ ਕੇ ਸੁੰਨ ਦੇ ਵਿੱਚ ਚਲਾ ਗਿਆ। ਇਸ ਲਈ ਵਾਹਿਗੁਰੂ ਜੀ, ਵਿਧੀ ਮੁਤਾਬਕ simran ਕਰੋ, ਮਨ ਬਹੁਤ ਜਲਦੀ ਵਿਚਾਰਾਂ ਤੋਂ ਰਹਿਤ ਹੋ ਕੇ ਖਾਲੀ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।